ਇਹ ਗੱਲ ਯਾਦ ਰੱਖਿਓ, ਇਹ ਜ਼ਿੰਦਗੀ ਜਨਮ ਤੋਂ ਲੈ ਕੇ ਅੰਤਲੇ ਸਮੇਂ ਤੱਕ ਦੁੱਖ ਤੇ ਸੁੱਖ ਇਹਦੇ ਨਾਲ ਚੱਲਣਾ ਹੈ। ਜੇ ਆਪਾਂ ਕਹੀਏ ਜੀ ਹਮੇਸ਼ਾ ਸੁੱਖ ਰਹਿਣਾ, ਇਹ ਸਭ ਤੋਂ ਵੱਡਾ ਝੂਠ ਹੈ। ਜੇ ਆਪਾਂ ਕਹੀਏ ਜੀ ਸਾਡੇ ਘਰ 'ਚ ਸਿਰਫ ਖੁਸ਼ੀ ਰਹਿਣੀ ਹੈ, ਇਹ ਵੀ ਸਭ ਤੋਂ ਵੱਡਾ ਝੂਠ ਹੈ। ਜੇ ਇਹ ਕਹੀਏ ਜੀ ਹਰ ਵੇਲੇ ਮੇਰੀ ਇੱਜ਼ਤ ਹੋਣੀ ਹੈ, ਇਹ ਵੀ ਸਭ ਤੋਂ ਵੱਡਾ ਝੂਠ ਹੈ। ਜੇ ਕਹੀਏ ਜੀ ਮੈਨੂੰ ਜ਼ਿੰਦਗੀ 'ਚ ਕਦੀ ਮੁਸੀਬਤ ਨਹੀਂ ਆਉਣੀ, ਇਹ ਵੀ ਸਭ ਤੋਂ ਵੱਡਾ ਝੂਠ ਹੈ। ਇਸ ਅੰਤਲੇ ਸਮੇਂ ਤੱਕ ਸਾਨੂੰ ਦੁੱਖ ਵੀ ਵਾਪਰਦੇ ਨੇ ਤੇ ਸੁੱਖ ਵੀ ਵਾਪਰਦੇ ਨੇ। ਬੰਦਾ ਬੇਬਸ ਵੀ ਹੋ ਜਾਂਦਾ ਹੈ, ਲਾਚਾਰ ਵੀ ਹੋ ਜਾਂਦਾ ਹੈ। ਫਿਰ ਆਸਤਕ ਨੂੰ ਇੱਕ ਸਹਾਰਾ ਅਕਾਲ ਪੁਰਖ ਵਾਹਿਗੁਰੂ ਦਾ ਹੈ। ਸਾਡੇ ਪੁਰਾਣੇ ਬਜ਼ੁਰਗ ਨਾ ਜੀ ਜਦੋਂ ਅਰਦਾਸ ਕਰਦੇ ਸੀ ਇੱਕ ਲਫ਼ਜ਼ ਵਰਤਦੇ ਹੁੰਦੇ ਸਨ, ਅੱਜ ਨਹੀਂ ਵਰਤਿਆ ਜਾਂਦਾ, ਕਿਤੇ ਕਿਤੇ ਵਰਤਦੇ ਆ। ਉਹ ਸਾਰੀ ਅਰਦਾਸ ਕਰਕੇ ਇੱਕ ਸ਼ਬਦ ਕਹਿੰਦੇ ਹੁੰਦੇ ਸਨ, ਕਲਾ ਵਾਹਿਗੁਰੂ ਜੀ ਕੀ ਵਰਤੇ। ਇਹ ਪੁਰਾਣੇ ਸ਼ਬਦ ਸਨ। ਕਲਾ ਦਾ ਲਫ਼ਜ਼ੀ ਅਰਥ ਕੀ ਹੈ? ਕਲਾ ਦਾ ਅਰਥ ਹੈ ਤਾਕਤ, ਸ਼ਕਤੀ। ਇਹਦਾ ਮਤਲਬ ਕਿ ਅਸੀਂ ਆਪਣੀ ਬੇਨਤੀ ਕਰ ਦਿੱਤੀ, ਸਾਡੇ 'ਚ ਕੋਈ ਤਾਕਤ ਨਹੀਂ, ਇਹ ਕਲਾ ਜਿਹੜੀ ਹੈ ਸਤਿਗੁਰਾਂ ਦੀ ਸ਼ਕਤੀ ਉਹਦੇ ਵਰਤੇਗੀ। ਇਹੀ ਕਾਰਨ ਸੰਗਤ ਜੀ ਤੁਸੀਂ ਰੋਜ਼ ਅਰਦਾਸ ਕਰਦੇ ਆ, ਇੱਕ ਬੇਨਤੀ ਕਰਦੇ ਹੋ, ਨਾਨਕ ਨਾਮ ਚੜ੍ਹਦੀ ਕਲਾ। ਕਲਾ 'ਚ ਬੜੀ ਵੱਡੀ ਤਾਕਤ ਹੈ। ਤੇਰੇ ਭਾਣੇ ਸਰਬੱਤ ਦਾ ਭਲਾ। ਪਹਿਲੀ ਤਾਂ ਮੈਂ ਬੇਨਤੀ ਆਪ ਨੂੰ ਕਰਨੀ ਹੈ ਕਿ ਜਿਸ ਪ੍ਰਮਾਤਮਾ ਤੇ ਆਪਾਂ ਆਸਥਾ ਰੱਖਨੇ ਆ, ਜਿਹੜੀ ਸਤਿਗੁਰਾਂ ਦੀ ਬਾਣੀ ਹੈ ਨਾ ਜੀ, ਮੂਲ ਮੰਤਰ ਤੋਂ ਬਾਅਦ ਇਹ ਵਿਸ਼ਵਾਸ ਤੋਂ ਸ਼ੁਰੂ ਹੋਈ ਹੈ, ਬਲਾਈਂਡ ਫੇਥ ਤੋਂ ਸ਼ੁਰੂ ਹੋਈ ਹੈ। ਆਪ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਸਤਿਗੁਰਾਂ ਨੇ ਚਾਰ ਬਚਨ ਕਹੇ ਨੇ ਆਰੰਭ ਚ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚਾਰ ਗੱਲਾਂ ਨੇ ਨਾ। ਆਦ ਸੱਚ, ਪਰਮਾਤਮਾ ਸ੍ਰਿਸ਼ਟੀ ਦੇ ਆਦ ਵਿੱਚ ਵੀ ਸੱਚ ਨੇ। ਜੁਗਾਦ, ਜੁਗ ਦਰ ਤੇ ਸਮਾਂ, ਟਾਈਮ ਤੋਂ ਜਦੋਂ ਸਮਾਂ ਨਹੀਂ ਬੰਨਿਆ ਵਾਹਿਗੁਰੂ ਜੀ ਉਦੋਂ ਪਹਿਲਾਂ ਵੀ ਸੱਚ ਨੇ, ਆਦ ਵਿੱਚ ਸੱਚ ਨੇ। ਪਰ ਇੱਥੇ ਕਰ ਜਾਏ ਇਹ ਅਰਥ ਨਾ ਕਰੀਏ ਕਿ ਰੱਬ ਮੁੱਢ ਤੋਂ ਸੱਚਾ ਹੈ। ਰੱਬ ਕਿਉਂਕਿ ਜਿਸ ਦੀ ਆਦ ਬਣੇਗਾ ਉਹ ਟਾਈਮ 'ਚ ਫਸ ਜਾਣਾ। ਫਿਰ ਸੁਣੋ, ਜਿਹਦਾ ਆਦ ਹੈ ਉਹਦਾ ਮੱਧ ਆਉਣਾ, ਮੱਧ ਤੋਂ ਬਾਅਦ ਅੰਤ ਆਉਣਾ। ਆਦ ਸੱਚ ਦਾ ਅਰਥ ਇਹ ਨਹੀਂ ਕਿ ਪਰਮਾਤਮਾ ਆਦ ਤੋਂ ਸੱਚਾ ਹੈ, ਸੱਚ ਇਹ ਵੀ ਪਰਮਾਤਮਾ ਸ੍ਰਿਸ਼ਟੀ ਦੇ ਮੁੱਢ ਤੋਂ ਪਹਿਲਾਂ ਸੱਚ ਹੈ, ਕਿਉਂਕਿ ਉਸ ਤੋਂ ਪਹਿਲਾਂ ਸੱਚ ਨੇ। ਜੁਗਾਦ, ਅਜੇ ਸਮਾਂ ਨਹੀਂ ਸੀ ਸ਼ੁਰੂ ਹੋਇਆ ਜੀ, ਅਜੇ ਤਾਂ ਕੁਭਾਰ ਹੀ ਸੀ। ਸਤਿਗੁਰਾਂ ਨੇ ਸਮੇਂ ਤੋਂ ਪਹਿਲਾਂ ਵੀ ਉਹਦੀ ਹੋਂਦ ਦਾ ਜ਼ਿਕਰ ਕੀਤਾ। ਅਰਬਦ ਨਰਬਦ ਧੁੰਦੂ ਕਾਰਾ, ਧਰਨਾ ਗਗਨਾ ਹੁਕਮ ਪਾਰਾ, ਨਾ ਦਿਨ ਰੈਣ ਚੰਦ ਨਾ ਸੂਰਜ ਸੁਨ ਸਮਾਧ ਲਗਾਏਂਦਾ। ਆ ਸੂਰਜ ਹੋਇਆ, ਇਹ ਰਾਸ਼ੀਆਂ 'ਚ ਪ੍ਰਵੇਸ਼ ਕੀਤਾ, ਸੰਗਰਾਂਤਾਂ ਬਣ ਗਈਆਂ। ਤੇ ਚੇਤੇ ਰੱਖਿਓ ਚੰਦਰਮਾ ਆਪਣੀ ਕਲਾ 'ਚ ਗਿਆ, ਉੱਥੇ ਥਿੱਤਾਂ ਬਣ ਗਈਆਂ। 15 ਥਿੱਤਾਂ ਚੰਦਰਮਾ ਨਾਲ ਸੰਬੰਧਿਤ ਨੇ। ਤੇ ਅਸੀਂ ਜਿਹੜੇ ਵਾਰ ਜਾਂ ਮਹੀਨੇ ਵੇਖਦੇ ਹਾਂ ਇਹ ਸੂਰਜ ਨਾਲ ਨੇ। ਜਦੋਂ ਮਹੀਨੇ ਵੀ ਨਹੀਂ ਸਨ ਬਣੇ, ਸੂਰਜ ਵੀ ਨਹੀਂ, ਚੰਦਰਮਾ ਨਹੀਂ, ਜਿਹੜਾ ਪੈਮਾਨਾ ਹੈ ਸਮੇਂ ਦਾ ਪੁਰਾਣੇ ਸਮੇਂ ਅੱਜ ਵੀ ਹੈ, ਉਹ ਹੈ ਹੀ ਨਹੀਂ। ਪਰਮਾਤਮਾ ਤਾਂ ਉਦੋਂ ਪਹਿਲਾਂ ਵੀ ਸੱਚ ਹੈ।
ਉਹ ਟੰਮੇ ਇਸੇ ਕਰਕੇ ਸ਼ਬਦ ਵਰਤਿਆ ਅਕਾਲ ਮੂਰਤ, ਆਦ ਸੱਚ ਜੁਗਾਦ ਸੱਚ, ਤੇ ਆ ਹੁਣ ਪ੍ਰੈਜ਼ੈਂਟ ਵਿੱਚ ਪਿਆਰਿਓ ਅੱਜ ਵੀ ਸੱਚ ਹੈ। ਅਸੀਂ ਜਿਹੜੀ ਗੱਲ ਕਹਿੰਦੇ ਹਾਂ ਸਤਯੁਗ ਬੜਾ ਚੰਗਾ ਸੀ, ਪਹਿਲੇ ਯੁੱਗ ਬੜੇ ਚੰਗੇ ਸਨ। ਯਾਦ ਰੱਖਿਓ ਹਰ ਯੁੱਗ ਦੇ ਵਿੱਚ ਪਾਪ ਵੀ ਰਿਹਾ ਤੇ ਪੁੰਨ ਵੀ ਰਿਹਾ ਹੈ। ਕੱਲ ਵੀ ਅਰਜ਼ ਕੀਤੀ ਸੀ, ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਵੀ, ਅੱਜ ਵੀ ਸੱਚ ਹੈ, ਤੇ ਜਿੱਦਣ ਸਭ ਕੋਈ ਖਤਮ ਹੋ ਜਾਏਗਾ ਉਹ ਸੱਚ ਨੇ ਖਤਮ ਹੋਣਾ। ਨਾਨਕ ਹੋਸੀ ਵੀ ਸੱਚ। ਤੁਸਾਂ ਨਾਲ ਪੜ੍ਹਿਆ, ਇੱਥੇ ਇੱਕ ਸ਼ਬਦ ਆਇਆ ਹੈ, ਹੈ ਸ਼ਬਦ ਬਲਾਈਂਡ ਫੇਥ ਹੈ। ਹੁਣ ਅੱਜ ਦਾ ਵਿਗਿਆਨੀ ਪ੍ਰਚਾਰਕ ਇਹ ਕਹੇ ਜੀ ਸਾਨੂੰ ਸਾਇੰਟੀਫਿਕ ਤਰੀਕੇ ਨਾਲ ਸਿੱਧ ਕਰਕੇ ਦੱਸੋ ਕਿ ਟਾਈਮ ਤੋਂ ਪਹਿਲਾਂ ਕਿਵੇਂ ਸੱਚ ਸੀ, ਸਾਨੂੰ ਸਿੱਧ ਕਰਕੇ ਦੱਸੋ ਕਿ ਸ੍ਰਿਸ਼ਟੀ ਤੋਂ ਪਹਿਲਾਂ ਕਿਵੇਂ ਸੱਚ ਸੀ। ਦੁਨੀਆ ਦਾ ਕੋਈ ਤਰਕ ਇਹਨੂੰ ਸਿੱਧ ਨਹੀਂ ਕਰ ਸਕੇਗਾ, ਸਿਰਫ ਬਲਾਈਂਡ ਫੇਥ ਹੀ ਹੈ ਕਿ ਸਿੱਖ ਮੰਨਦਾ ਹੈ ਕਿ ਪ੍ਰਮਾਤਮਾ ਹੈ, ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ 'ਚ ਰਹੇਗਾ। ਹੁਣ ਅਗਲੀ ਬੇਨਤੀ, ਅਸੀਂ ਆਪਣੀ ਤਾਕਤ ਦੇ ਪੈਮਾਨੇ ਨਾਲ ਪਰਮਾਤਮਾ ਦੀ ਤਾਕਤ ਨੂੰ ਨਾ ਮਿਣੀਏ, ਕਿਉਂਕਿ ਅੱਜ ਬਲ ਦੀ ਗੱਲ ਚੱਲੀ ਹੈ ਨਾ। ਜੋ ਮੈਂ ਕਰ ਸਕਣਾ ਪਰਮਾਤਮਾ ਇਹ ਕਰ ਸਕਦਾ, ਸਾਡੀ ਪ੍ਰੋਬਲਮ ਹੈ ਅੱਜ। ਜੋ ਮੈਂ ਕਰ ਸਕਣਾ ਗੁਰੂ ਇਹ ਕਰ ਸਕਦਾ, ਸਾਇੰਸ ਇਹ ਨਹੀਂ ਮੰਨ ਰਹੀ, ਫਲਾਣਾ ਬੰਦਾ ਇਹ ਨਹੀਂ ਮੰਨ ਰਿਹਾ। ਮੈਂ ਇੱਕ ਬੇਨਤੀ ਕਰਾਂ, ਪਰਮਾਤਮਾ ਦੀ ਤਾਕਤ ਨੂੰ ਮਨੁੱਖੀ ਦਿਮਾਗ ਦੇ ਪੈਮਾਨਿਆਂ ਨਾਲ ਮਤ ਮਾਪੋ। ਪਰਮਾਤਮਾ ਉਹ ਕੁਝ ਕਰ ਸਕਦਾ ਜੋ ਬੰਦਾ ਜ਼ਿੰਦਗੀ ਕਦੀ ਸੋਚ ਵੀ ਨਹੀਂ ਸਕਦਾ। ਥੋੜੇ ਜਿਹੇ ਅਸੀਂ ਬਚਨ ਬਾਣੀ ਚੋਂ ਲਾਂਗੇ ਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਏਡਾ ਵੱਡਾ ਕਵਚ ਹੈ ਨਾ ਸਾਡੇ ਲਈ, ਇਹਦੇ ਸਾਹਮਣੇ ਕੋਈ ਅੜ ਨਹੀਂ ਸਕਦਾ। ਥੋੜੀ ਜਿਹੀ ਬੇਨਤੀ, ਇੱਕ ਤਾਂ ਗੁਰੂ ਨਾਨਕ ਸਾਹਿਬ ਦਾ ਸ਼ਬਦ ਲਈਏ ਬਲ ਕੀ ਹੈ, ਤਾਕਤ ਕੀ ਹੈ, ਕਿ ਪਰਮਾਤਮਾ ਦੀ ਤਾਕਤ ਉਹ ਕੁਝ ਕਰਦੀ ਹੈ ਜੋ ਬੰਦਾ ਸੋਚ ਵੀ ਨਹੀਂ ਸਕਦਾ। ਮੈਂ ਇਹ ਸ਼ਬਦ ਵਰਤਣੀ ਜੋ ਸੋਚ ਵੀ ਨਹੀਂ ਸਕਦਾ। ਇੱਕ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਕੁਝ ਜੀਵ ਪਰਮਾਤਮਾ ਨੇ ਐਸੇ ਕੀਤੇ ਨੇ ਪੈਦਾ ਜਿਨ੍ਹਾਂ ਦਾ ਸੁਭਾਅ ਮਾਸ ਖਾਣਾ ਹੈ, ਉਹ ਮਾਸ ਹੀ ਖਾਂਦੇ ਨੇ ਜੀ, ਪਰ ਉਹਨਾਂ ਦਾ ਸੁਭਾਅ ਚੇਂਜ ਹੋ ਸਕਦਾ ਹੈ? ਮਾਸ ਖਾਣ ਵਾਲਾ ਕਦੀ ਹਟ ਸਕਦਾ ਜੀ? ਸ਼ੇਰ ਮਾਸ ਖਾਂਦਾ ਹੈ, ਇਹ ਬਾਬਾ ਜੀ ਨੇ ਕਿਹਾ ਬਾਣੀ 'ਚ, ਉਹਦਾ ਸੁਭਾਅ ਹੈ ਮਾਸ ਖਾਣਾ, ਪਰ ਉਹਨੂੰ ਤੁਸੀਂ ਪੱਠੇ ਪਾ ਦਿਓ, ਦਾਣਾ ਪਾ ਦਿਓ, ਸ਼ੇਰ ਦਾਣਾ ਖਾਊਗਾ? ਬਾਜ ਮਾਸ ਦੀਆਂ ਬੋਟੀਆਂ ਖਾਏਗਾ, ਚਰਗ ਮਾਸ ਦੀ ਬੋਟੀ ਖਾਏਗੀ, ਕੁਈਆਂ ਮਾਸ ਖਾਣਗੀਆਂ, ਇਹ ਦਾਣੇ ਨਹੀਂ ਚੁਣਗੀਆਂ, ਇਹ ਪੱਠੇ ਨਹੀਂ ਖਾਣਗੀਆਂ, ਇਹ ਪਸ਼ੂਆਂ ਦੂਜਿਆਂ ਵਾਲੀ ਖੁਰਾਕ ਨਹੀਂ ਖਾਣਗੀਆਂ। ਪਰ ਗੁਰੂ ਸਾਹਿਬ ਕਹਿੰਦੇ ਭਰੋਸਾ ਕਰੋ ਸਿੱਖਾ, ਪਰਮਾਤਮਾ ਚਾਹੇ ਤੇ ਮਾਸ ਖੋਰੇ ਜਾਨਵਰਾਂ ਨੂੰ ਪੱਠੇ ਘਾਹ ਖਾਣ ਤੇ ਲਾ ਸਕਦਾ ਹੈ, ਇਹ ਉਹਦੀ ਤਾਕਤ ਹੈ। ਤੇ ਭੇਡ, ਬੱਕਰੀ, ਗਾਂ, ਮੱਝ, ਹਰਨ ਇਹ ਕਦੀ ਮਾਸ ਖਾਂਦੇ ਨੇ ਜੀ? ਇਹ ਸਾਰੇ ਘਾਹ ਖਾਂਦੇ ਆ। ਪਰਮਾਤਮਾ ਕੋਲ ਇੰਨੀ ਤਾਕਤ ਹੈ ਉਹਨਾਂ ਘਾਹ ਖਾਣ ਵਾਲਿਆਂ ਨੂੰ ਮਾਸ ਖਾਣ ਤੇ ਮਜਬੂਰ ਕਰ ਸਕੇ। ਸੱਚ ਇਹ ਵੇ, ਜਿੱਥੇ ਇੱਕ ਵੀ ਰੇਤ ਦਾ ਕਣ ਨਾ ਹੋਵੇ, ਪਾਣੀ ਪਾਣੀ ਤੇ ਇੰਨਾ ਡੂੰਘਾ ਪਾਣੀ ਜਿਹਨੂੰ ਕੋਈ ਮਾਪ ਨਾ ਸਕੇ। ਮੇਰੇ ਸਤਿਗੁਰੂ ਕਹਿੰਦੇ ਉਹ ਪਾਣੀ ਵਿੱਚ ਪਹਾੜ ਬਣਾ ਦਿੰਦਾ ਹੈ ਤੇ ਪਹਾੜਾਂ ਵਿੱਚ ਝੀਲਾਂ ਬਣਾ ਦਿੰਦਾ, ਉਹਦੀ ਤਾਕਤ ਹੈ। ਸੰਗਤ ਜੀ, ਇਹ ਪਾਠ ਕਰੋ ਬਲ ਉਹਦਾ ਮੈਂ ਸਿਰਫ ਤਾਂ ਵੀ ਸਾਨੂੰ ਭਰੋਸਾ ਬਣ ਜਾਏ ਵੀ ਉਹਦੀ ਤਾਕਤ ਦੀ ਗੱਲ ਗੁਰਦੇਵ ਕਰ ਰਹੇ। ਉਹ ਬਚਨ ਹੈ ਸ਼ੀਆਂ, ਬਾਜਾਂ, ਚਰਗਾਂ, ਕੁਈਆਂ, ਇਹ ਹੈ ਕਲਾ ਵਾਹਿਗੁਰੂ ਜੀ ਕੀ ਵਰਤੇ। ਇਹ ਚਾਰ ਨੇ ਜੀ, ਸ਼ੇਰ, ਬਾਜ਼, ਚਰਗ ਤੇ ਕੋਈ। ਸਿੱਧੀ ਗੱਲ ਇਹ ਮਾਸ ਖੋਰੇ ਨੇ ਜੀ। ਸ਼ੀਆਂ, ਬਾਜਾਂ, ਚਰਗਾਂ, ਕੁਈਆਂ, ਇਹਨਾਂ ਖਵਾਲੇ ਘਾਹ। ਪਰ ਅੱਜ ਤੁਸੀਂ ਤਰਕ ਕਰਕੇ ਕਹੋ ਜੀ ਘਾਹ ਕਿਵੇਂ ਖਾ ਲੈਣਗੇ? ਉਹਦੀ ਤਾਕਤ ਅੱਗੇ ਮੱਥਾ ਟੇਕੀ, ਅਸੰਭਵ ਨੂੰ ਸੰਭਵ ਕਰ ਦਿੰਦੇ ਨੇ, ਨਾ ਮੁਮਕਿਨ ਨੂੰ ਮੁਮਕਿਨ ਕਰ ਦਿੰਦੇ ਨੇ। ਉਹ ਵਾਹਿਗੁਰੂ ਜੀ ਜਿਸ ਬੰਦੇ ਦੀ ਕੋਈ ਆਸ ਨਾ ਰਹੇ, ਉਸ ਰੁਲਦੇ ਬੰਦੇ ਨੂੰ ਪਾਤਸ਼ਾਹੀ ਦੇ ਦਿੰਦੇ ਆ। ਇਹ ਉਹਨਾਂ ਦੀ ਤਾਕਤ ਹੈ। ਸ਼ੀਆਂ, ਬਾਜਾਂ, ਚਰਗਾਂ, ਕੁਈਆਂ, ਇਹਨਾਂ ਖਵਾਲੇ ਕਾਹ, ਕਾਹ ਖਾਣ ਤਿਨਾ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦਿਖਾਲੇ, ਬੜੇ ਸੌਖੇ ਅਰਥ ਨੇ ਜੀ। ਦਰਿਆਵਾਂ ਵਿੱਚ ਟਾਪੂ ਪੈਦਾ ਕਰ ਦਿੰਦਾ ਹੈ। ਥਲੀ ਕਰੇ ਅਸਗਾਹ, ਜਿੱਥੇ ਮਾਰੂ ਥਲ ਨੇ ਉੱਥੇ ਅਸਗਾਹ ਡੂੰਘੀਆਂ ਝੀਲਾਂ ਬਣਾ ਦਿੰਦਾ ਹੈ। ਅੱਗੇ ਜੀ ਕੀੜਾ ਪਾਤ ਸਥਾਪ ਦੇਹ ਪਾਤ, ਇਹ ਤਾਕਤ ਨਹੀਂ ਤੇ ਹੋਰ ਕੀ। ਇੱਕ ਰੁਲਦੇ ਹੋਏ ਕੀੜੇ ਨੂੰ ਪਰਮਾਤਮਾ ਪਾਤਸ਼ਾਹ ਬਣਾ ਦਿੰਦਾ ਹੈ, ਤੇ ਜਿਹਦੇ ਕੋਲ ਹਜ਼ਾਰਾਂ ਲੱਖਾਂ ਫੌਜਾਂ ਹੋਣ, ਇੱਕ ਖਿੰਨ ਲਾਂਦਾ ਉਹਨੂੰ ਖਤਮ ਕਰਕੇ ਰੱਖ ਦਿੰਦਾ ਹੈ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਅਗਲੀ ਹੁਣ ਗੱਲ ਹੋਰ ਧਿਆਨ ਨਾਲ ਸੁਣਿਓ, ਕਿਉਂਕਿ ਆਪਾਂ ਬਾਣੀ ਤੋਂ ਬਾਹਰ ਨਹੀਂ ਜਾ ਰਹੇ। ਜੇਤੇ ਜੀ ਜੀਵੈ ਲੈ ਸਾਹ। ਆਦਮੀ ਬਿਮਾਰ ਹੋਵੇ, ਡਾਕਟਰ ਕੀ ਕਰਦਾ ਜੀ? ਸਟੈਥੋਸਕੋਪ ਲਏਗਾ, ਉਹਦਾ ਹਾਰਟ ਦੇਖੇਗਾ, ਹੱਥ 'ਚ ਨਬਜ਼ ਪਕੜੇਗਾ। ਜੇ ਮੰਨ ਲਓ ਕਿਸੇ ਦੀ ਨਬਜ਼ ਬੰਦ ਹੋ ਜਾਏ, ਸਾਹ ਆਉਣੇ ਬੰਦ ਹੋ ਜਾਣ, ਸਟੈਥੋਸਕੋਪ ਨਾਲ ਕੋਈ ਸਾਹ ਨਾ ਆਵੇ, ਉਹ ਕਹੇਗਾ ਮਰ ਗਿਆ। ਇਹੀ ਹੈ ਨਾ ਜੀ, ਕਿੱਡਾ ਵੱਡਾ ਫੇਤ ਰੱਬ ਦੀ ਸ਼ਕਤੀ ਤੇ। ਬੰਦਾ ਸਾਹ ਲੈਂਦਾ ਤਾਂ ਜਿਉਂਦਾ ਹੈ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਤੇਰਾ ਮੈਂ ਪੈਮਾਨਾ ਹੈ, ਜੇ ਕਰਤਾ ਵਾਹਿਗੁਰੂ ਜਾਹੇ ਪਰਮਾਤਮਾ, ਉਹ ਬਿਨਾਂ ਸਾਸਾਂ ਤੋਂ ਵੀ ਜ਼ਿੰਦਗੀ ਬਖਸ਼ ਦਿੰਦਾ ਹੈ। ਜੇਤੇ ਜੀ ਜੀਵੈ ਲੈ ਸਾਹ, ਇਹ ਤੁਕ ਨੋਟ ਕਰਕੇ, ਜਿੰਨੇ ਜੀਵ ਨੇ ਉਹ ਸਾਹ ਲੈ ਕੇ ਜੀ ਰਹੇ ਨੇ। ਜਿਵਾਲੇ ਤਾਂ ਕੇ ਅਸਾਹ, ਸਾਹ ਦੇ ਅੱਗੇ ਐੜਾ ਲਾ ਦਿੱਤਾ ਅਸਾਹ। ਸਾਰੇ ਜੀਵ ਸਾਹ ਲੈ ਕੇ ਜਿਉਂਦੇ ਨੇ, ਪਰ ਵਾਹਿਗੁਰੂ ਜੀ ਤੇਰੀ ਕਲਾ ਵਰਤੇ ਤੇ ਬਿਨਾਂ ਸਾਹਾਂ ਤੋਂ ਵੀ ਜ਼ਿੰਦਗੀ ਦੇ ਦੇਣਾ।